ਸਤਿ ਸ਼੍ਰੀ ਅਕਾਲ ਜੀ, punjab singh channel ਨਾਲ ਜੁੜੇ ਹੋ, ਮੈਂ ਹਾਂ ਸਿਮਰਨ ਕੌਰ। ਜਿਵੇਂ ਕਿ ਆਪ ਸਭ ਨੂੰ ਪਿੰਡ ਮੰਗਲੀ ਕਬੱਡੀ ਕੱਪ ਦੀ ਬੜੀ ਤਾਂਘ ਨਾਲ ਉਡੀਕ ਸੀ, ਉਨੱਤੀ ਸਤੰਬਰ ਨੂੰ ਕਬੱਡੀ ਕੱਪ ਵੱਡੇ ਪੱਧਰ ਤੇ ਕਰਵਾਇਆ ਜਾ ਰਿਹਾ ਹੈ। ਜਿੱਥੇ ਵੱਡੀਆਂ ਵੱਡੀਆਂ ਟੀਮਾਂ ਪਹੁੰਚ ਰਹੀਆਂ ਹਨ, ਉੱਥੇ ਹੀ ਵਿਸ਼ੇਸ਼ ਤੌਰ ਤੇ ਬਾਬਾ ਅਨਹਦ ਰਾਜ ਸਮਰਾਲਾ ਚੌਂਕ ਵਾਲੇ ਪਿੰਡ ਮੰਗਲੀ ਕਬੱਡੀ ਕੱਪ ਵਿੱਚ ਪਹੁੰਚੇ। ਸ਼੍ਰੀ ਗੁਰੂ ਨਾਨਕ ਸਪੋਰਟਸ ਕਲੱਬ ਦੀ ਸਾਰੀ ਟੀਮ ਵੱਲੋਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਗਿਆ। ਅਤੇ ਇਸ ਕਬੱਡੀ ਕੱਪ ਵਿੱਚ ਸਾਬਕਾ ਐਮਐਲਏ ਸ਼ਰਨਜੀਤ ਸਿੰਘ ਢਿੱਲੋਂ ਅਤੇ ਸਮਾਜ ਸੇਵੀ ਪੀਪੀ ਗੋਲਡੀ, ਪੰਜਾਬ ਪੁਲਿਸ ਅਤੇ ਆਮ ਆਦਮੀ ਪਾਰਟੀ ਵੱਲੋਂ ਬਲਾਕ ਪ੍ਰਧਾਨ ਜਸਵੰਤ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ। ਸ਼੍ਰੀ ਗੁਰੂ ਨਾਨਕ ਸਪੋਰਟਸ ਕਲੱਬ ਦੀ ਟੀਮ ਵੱਲੋਂ ਇਹਨਾਂ ਸਭ ਦਾ ਕਬੱਡੀ ਕੱਪ ਵਿੱਚ ਪਹੁੰਚਣ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਗਿਆ। ਧੰਨਵਾਦ।